ਜੀ ਆਪਾਂ ਪਾਵਾਂਗੇ ਜੀ ਆਮਲੇ। ਆਹ ਦੇਖੋ ਜੀ, ਆਮਲੇ ਨੇ। ਆਮਲੇ ਮੰਗਾਏ ਸੀ ਕਿੱਲੋ। ਆਪਾਂ ਨੇ ਇਹ ਧੋ ਕੇ ਸਮਾਰ ਕੇ ਇਵੇਂ ਕਰ ਲੈਣੇ। ਆਹ ਆਪਾਂ ਪਾਵਾਂਗੇ ਅਚਾਰ 'ਚ ਮਸਾਲਾ। ਆਹ ਮੇਥੀ ਦਾਣਾ, ਆਹ ਜੀਰਾ, ਧਨੀਆ, ਵੱਡੀ ਇਲਾਇਚੀ, ਛੋਟੀ ਇਲਾਇਚੀ, ਸੌਂਫ ਤੇ ਜਵੈਣ। ਇਹ ਆਪਾਂ ਸਾਰਾ ਕੁਛ ਪਾਵਾਂਗੇ ਪੀਸ ਕੇ ਮਿਕਸੀ 'ਚ। ਤੇ ਇਹਨਾਂ ਨੂੰ ਫਿਰ ਥੋੜ੍ਹਾ ਜਿਹਾ ਤੇਲ ਪਾ ਲਾਂਗੇ, ਤੇਲ ਦੇ ਵਿੱਚ ਮਾੜਾ ਜਿਹਾ ਤਲ ਲਾਂਗੇ ਇਹਨਾਂ ਨੂੰ। ਤਲ ਕੇ ਫਿਰ ਮਸਾਲਾ ਵਿੱਚ ਰਲਾ ਕੇ ਬਸ ਪਾ ਦਾਂਗੇ, ਥੋੜ੍ਹਾ ਜਿਹਾ ਵਿੱਚ ਸਿਰਕਾ ਪਾ ਦਾਂਗੇ। ਹਾਂਜੀ, ਆਪਾਂ ਨੇ ਕੜਾਹੀ 'ਚ ਤੇਲ ਪਾ ਲਿਆ ਸਰਸੋਂ ਦਾ। ਆਪਾਂ ਹੁਣ ਆ ਇੱਕ ਪਾਸੇ ਅਦਰਕ ਕੱਟ ਕੇ ਰੱਖ ਲਿਆ, ਵਿੱਚ ਹੀ ਲਸਣ ਦੀਆਂ ਛਿਲਕੀਆਂ, ਵਿੱਚ ਹੀ ਆਪਾਂ ਨੇ ਆ ਕੱਟੇ ਹੋਏ ਆਮਲੇ ਰੱਖੇ ਹੋਏ ਨੇ। ਆ ਦੇਖੋ ਜੀ, ਹੁਣ ਆਪਾਂ ਆਮਲੇ ਦਾ ਅਚਾਰ ਪਾਵਾਂਗੇ। ਹਾਂਜੀ ਪਾਪਾ ਜੀ, ਮੈਂ ਅਚਾਰ ਪਾਉਣੀ ਆ, ਅਚਾਰ ਪਾਉਣੀ ਆ ਮੈਂ, 2 ਮਿੰਟ ਰੁਕ ਜਾਓ। ਵਾਹਿਗੁਰੂ ਜੀ। ਜੀ, ਹੁਣ ਆਪਾਂ ਇਹਨਾਂ ਨੂੰ ਤਲ ਲਾਂਗੇ ਥੋੜ੍ਹੇ ਥੋੜ੍ਹੇ। ਤਲ ਕੇ ਇਸੇ ਦੇ ਵਿੱਚ ਆਪਾਂ ਉਹ ਕਰ ਲੈਣਾ, ਤਲਣ ਤੋਂ ਬਾਅਦ ਇਹਨਾਂ ਨੂੰ ਆਪਾਂ ਬਾਹਰ ਕੱਢ ਲਾਂਗੇ ਤੇ ਫਿਰ ਆਪਾਂ ਇਹਦੇ ਵਿੱਚ ਸੁੱਟ ਦਾਂਗੇ ਆਹ ਕੀ ਕਹਿੰਦੇ ਨੇ, ਮਸਾਲਾ। ਆ ਦੇਖੋ, ਆਪਾਂ ਸਾਰਾ ਪਾਤਾ ਇਹ ਸਮਾਨ। ਇਹਨਾਂ ਨੂੰ ਫਿਰ ਆਪਾਂ ਬਾਹਰ ਕੱਢ ਲਾਂਗੇ, ਫਿਰ ਥੋੜ੍ਹਾ ਜਿਹਾ ਮਸਾਲਾ ਜਿਹਾ ਭੁੰਨ ਲਾਂਗੇ। ਆ ਦੇਖੋ, ਇਹ ਪੋਲੇ ਪੋਲੇ ਹੋ ਜਾਣਗੇ ਜਿਹੜੇ ਆਮਲੇ ਨੇ। ਜੀ, ਆਹ ਦੇਖੋ ਜੀ, ਇਹ ਆਮਲੇ ਨੇ, ਆਮਲੇ ਨੇ ਇਹ, ਇਹਨਾਂ ਨੂੰ ਔਲੇ ਵੀ ਕਹਿੰਦੇ ਨੇ। ਇਹ ਠੰਡੇ ਵੀ ਹੁੰਦੇ ਨੇ, ਜਿਹਦਾ ਖੂਨ ਗਾੜ੍ਹਾ ਹੈ ਉਹਦੇ ਲਈ ਬਹੁਤ ਚੰਗੇ ਨੇ ਇਹ, ਸਰਦੀਆਂ 'ਚ ਖਾਣੇ ਚਾਹੀਦੇ ਨੇ। ਵੈਸੇ ਵੀ ਆਪਾਂ ਇਹਨਾਂ ਨੂੰ ਰੁੱਖੇ ਵੀ ਖਾ ਸਕਦੇ ਹਾਂ, ਵੈਸੇ ਵੀ ਖਾ ਸਕਦੇ ਹਾਂ। ਜੇ ਆਪਾਂ ਇਹਨਾਂ ਨੂੰ ਉਬਾਲ ਕੇ ਬਣਾਉਂਦੇ ਤਾਂ ਇਹਨਾਂ ਦਾ ਜਿਹੜਾ ਸਾਰਾ ਅਰਕ ਸੀ ਉਹ ਨਿਕਲ ਜਾਣਾ ਸੀ, ਜਿਹੜੀ ਇਹਨਾਂ ਦੀ ਤਾਕਤ ਹੈ। ਇਸ ਕਰਕੇ ਮੈਂ ਇਹਨਾਂ ਨੂੰ ਉਬਾਲਿਆ ਨਹੀਂ ਤੇ ਨਾਲੇ ਮੈਂ ਕੱਲੇ ਕੱਲੀਆਂ ਇਦਾਂ ਫਾੜੀਆਂ ਵੀ ਕੀਤੀਆਂ ਨੇ। ਆ ਦੇਖੋ, ਇਹਨਾਂ ਨੂੰ ਥੋੜ੍ਹਾ ਥੋੜ੍ਹਾ ਆਪਾਂ ਤਲ ਲਾਂਗੇ, ਫਿਰ ਇਹਦੇ ਵਿੱਚ ਸਾਰਾ ਕੁਛ ਆਪਾਂ ਜਿਹੜਾ ਮਸਾਲਾ ਤਿਆਰ ਕੀਤਾ, ਸਾਰਾ ਮਸਾਲਾ ਪਾਵਾਂਗੇ। ਤੇ ਸਾਰਾ ਕੁਛ ਪਾਉਣ ਤੋਂ ਬਾਅਦ ਬਸ ਫਿਰ ਇਹ ਬਣ ਜਾਣਗੇ ਤਿਆਰ। ਜਿੰਨਾ ਕੁ ਲੂਣ ਮਿਰਚ ਦੀ ਜ਼ਰੂਰਤ ਹੈ, ਲੂਣ ਮਿਰਚ ਪਾ ਲਾਂਗੇ। ਵਿੱਚ ਹੀ ਸਾਬਤੀਆਂ ਥੋੜ੍ਹੀਆਂ ਮਿਰਚਾਂ ਸੁੱਟਤੀਆਂ, ਪੋਲੇ ਜਿਹੇ ਹੋ ਜਾਣਗੇ। ਵਿੱਚ ਸਿਰਕਾ ਪਾ ਲਾਂਗੇ ਥੋੜ੍ਹਾ ਜਿਹਾ, ਸਿਰਕਾ ਤਾਂ ਪਊਗਾ ਪਊਗਾ, ਸਿਰਕੇ ਨਾਲ ਇਹ ਆਪਣਾ ਅਚਾਰ ਖਰਾਬ ਨਹੀਂ ਹੁੰਦਾ। ਹਾਂਜੀ, ਸਾਡੀ ਰੈਸਪੀ ਕਿਵੇਂ ਲੱਗੀ ਤੁਹਾਨੂੰ, ਤੁਸੀਂ ਸਾਨੂੰ ਫਿਰ ਜ਼ਰੂਰ ਦੱਸਣਾ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਕੋਈ ਸਬਸਕ੍ਰਾਈਬ ਤਾਂ ਕਰਦੇ ਹੀ ਨਹੀਂ, ਬਸ ਦੇਖ ਕੇ ਇਗਨੋਰ ਜਿਹਾ ਕਰ ਲੈਂਦੇ ਨੇ। ਕੋਈ ਨਹੀਂ ਕਰਦਾ ਕਿਸੇ ਦਾ ਚੈਨਲ ਸਬਸਕ੍ਰਾਈਬ। ਮੈਂ ਤਾਂ ਹਰੇਕ ਦਾ ਕਰ ਦਿੰਦੀ ਹਾਂ ਵੀ ਚੱਲ ਭਾਈ ਹਰੇਕ ਦਾ ਭਲਾ ਹੋਵੇ।
ਕਰਨਾ ਚਾਹੀਦਾ ਜੇ ਕੋਈ ਵੀਡੀਓ ਪਾਉਂਦਾ ਹੈ ਤੇ ਮਿਹਨਤ ਕਰਕੇ ਕੋਈ ਫਿਲਮ ਬਣਾਉਂਦਾ ਹੈ, ਸਾਰਿਆਂ ਦੀਆਂ ਵੀਡੀਓ ਨੂੰ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ। ਹਰ ਇੱਕ ਨੂੰ ਲਾਈਕ, ਕਮੈਂਟ, ਚੈਨਲ ਸਬਸਕ੍ਰਾਈਬ ਜ਼ਰੂਰ ਕਰਨਾ ਚਾਹੀਦਾ। ਸਾਰੇ ਭੈਣ ਭਰਾਵਾਂ ਨੂੰ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਭਾਈ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਆ ਤਾਂ ਚੈਨਲ ਸਬਸਕ੍ਰਾਈਬ ਕਰ ਲਿਆ ਕਰੋ। ਜੇ ਭਾਈ ਨਹੀਂ ਵਧੀਆ ਲੱਗਦੀ, ਭਾਈ ਨਾ ਕਰਿਆ ਕਰੋ ਫਿਰ। ਆਪਣਾ ਕਿਸੇ ਨਾਲ ਸਾਰੇ ਠੀਕ ਨੇ ਸਾਰੇ ਆਪਣੇ ਭੈਣ ਭਰਾ ਨੇ। ਹਾਂਜੀ, ਤਾਂ ਵੀ ਧੰਨਵਾਦ, ਨਹੀਂ ਕਰਦੇ ਤਾਂ ਵੀ ਧੰਨਵਾਦ, ਕਰ ਦੋਗੇ ਤਾਂ ਵੀ ਧੰਨਵਾਦ ਸਾਰਿਆਂ ਦਾ। ਆਪਾਂ ਨੂੰ ਐ ਹੁੰਦਾ ਕਿ ਆਪਣੀ ਵੀਡੀਓ ਦੇਖਦੇ ਆ ਸਾਰੇ। ਆਮਲੇ ਤਾਂ ਬਹੁਤ ਚੰਗੇ ਹੁੰਦੇ ਨੇ, ਆਪਾਂ ਇਹਨਾਂ ਨੂੰ ਵੈਸੇ ਵੀ ਗਰਮੀਆਂ 'ਚ ਵੀ ਖਾ ਸਕਦੇ ਹਾਂ। ਜਿਵੇਂ ਹੁਣ ਜਦੋਂ ਆਮਲੇ ਦਾ ਸੀਜ਼ਨ ਹੁੰਦਾ, ਉਦੋਂ ਆਮਲੇ ਲੈ ਕੇ ਉਹਨਾਂ ਨੂੰ ਧੁੱਪੇ ਸੁਕਾ ਲਓ, ਫਿਰ ਸੁਕਾ ਕੇ ਉਹਨਾਂ ਦਾ ਪਾਊਡਰ ਬਣਾ ਲਓ, ਫਿਰ ਪਾਊਡਰ ਬਣਾ ਕੇ ਉਹ ਪਾਊਡਰ ਨੂੰ ਹਰ ਰੋਜ਼ ਸਬਜ਼ੀ 'ਚ ਪਾ ਕੇ ਖਾਓ। ਦੇਖੋ ਫਿਰ ਕਿੰਨਾ ਫਰਕ ਪੈਂਦਾ, ਅੱਖਾਂ ਦੀ ਨਿਗਾਹ ਵੀ ਤੇਜ਼ ਹੁੰਦੀ ਹੈ ਇਹਦੇ ਨਾਲ, ਕੋਲੈਸਟਰੋਲ ਵੀ ਸਹੀ ਹੋ ਜਾਂਦਾ, ਕੰਟਰੋਲ ਹੋ ਜਾਂਦਾ। ਆਪਣਾ ਆਮਲੇ ਦਾ ਅਚਾਰ ਬਣ ਕੇ ਤਿਆਰ ਹੈ ਜੀ। ਕਿਹਨੂੰ ਕਿਹਨੂੰ ਪਸੰਦ ਹੈ, ਖਾਓ ਜੀ। ਵਿੱਚ ਬਰੀਕ ਵੀ ਕੱਟੇ ਹੋਏ ਨੇ। ਹੁਣ ਆਪਾਂ ਇਹਨੂੰ ਵਰਤਮਾਨ ਚ ਪਾ ਦਾਂਗੇ ਬਸ। ਇਹ ਆਪਣਾ ਅਚਾਰ ਬਣ ਗਿਆ ਜੀ, ਆਹ ਦੇਖੋ ਜੀ, ਇਹ ਅਚਾਰ ਆਪਣਾ ਬਣ ਗਿਆ। ਕਿਹਨੂੰ ਕਿਹਨੂੰ ਵਧੀਆ ਲੱਗਦਾ ਅਚਾਰ, ਤੁਸੀਂ ਦੱਸਿਓ। ਤੇ ਆਮਲੇ ਦਾ ਅਚਾਰ। ਬਾਕੀ ਥੋੜਾ ਜਿਹਾ ਬਚਿਆ।